ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਪੰਜਾਬ ਦੇ ਵਿੱਚ ਪੋਡਕਾਸਟ ਕਰਨ ਵਾਲੇ ਨੇ, ਉਹਨਾਂ ਦੇ ਪ੍ਰਤੀ ਕੁਛ ਅੱਜ ਗੱਲਬਾਤ ਕਰਨੀ ਹੈ। ਇਹਨਾਂ ਨੂੰ ਆਪਣਾ ਚੈਨਲ ਵੱਡਾ ਕਿਵੇਂ ਕਰਨਾ ਹੈ, ਚੈਨਲ ਦੀ TRP ਕਿੱਦਾਂ ਵਧੇ, ਇੱਥੋਂ ਤੱਕ ਮਤਲਬ ਹੁੰਦਾ ਹੈ। ਦੁਨੀਆ ਨੂੰ ਕੀ ਪਰੋਸਣਾ ਇਹਨਾਂ ਨੇ, ਇਹਨਾਂ ਦੇ ਪੋਡਕਾਸਟ ਦੀ ਦੁਨੀਆ ਨੂੰ ਕੀ ਸੇਧ ਜਾਣੀ ਹੈ, ਕੀ ਮੈਸੇਜ ਜਾਣਾ ਹੈ, ਇਹਦੇ ਨਾਲ ਇਹਨਾਂ ਨੂੰ ਕੋਈ ਮਤਲਬ ਨਹੀਂ, ਇਹਨਾਂ ਦਾ ਕੋਈ ਲੈਣਾ ਦੇਣਾ ਨਹੀਂ। ਹੁਣ ਜਿਹੜਾ ਨੇਪਾਲ ਦਾ ਉਹ ਮਜ਼ਦੂਰ ਹੈ ਪ੍ਰਵਾਸੀ, ਉਹ ਜਿਹੜਾ ਅੰਮ੍ਰਿਤ ਛਕ ਕੇ ਸਿੰਘ ਸਜਿਆ, ਜਿਹੜਾ ਕਹਿੰਦਾ ਗੁਰੂ ਵਾਲੇ ਬਣੀਏ ਵੀਰ ਜੀ, ਦਾੜ੍ਹੀ ਵਾਲ ਰੱਖੀਏ ਵੀਰ ਜੀ, ਉਹ ਵਾਇਰਲ ਕਿੱਥੋਂ ਹੋਇਆ ਸੀ? ਉਹਨੇ ਇੱਕ ਕਲਿੱਪ ਜਿੱਥੇ ਢੋਲਕੀ ਵਜਾਉਂਦਾ, ਜਿੱਥੇ ਕਹਿੰਦਾ ਮੇਰੀ ਮਾਂ, ਮਾਂ ਇਹ ਕਿਹਾ ਸੀ ਉਹਨੇ, ਕਹਿੰਦਾ चार रोटियां सिरहाना में रख देती थी ਔਰ ਇੱਕ ਪਊਆ, ਫਿਰ ਕਹਿੰਦਾ ਇੱਕ ਪਾਈਆ देसी गाय का दूध मैं पीता था। ਇਹ ਉਹਦੀ ਕਲਿੱਪ ਜਿਹੜੀ ਹੈ ਵਾਇਰਲ ਹੋ ਗਈ ਸੀ। ਹੁਣ ਜਿਹੜੇ ਪੋਡਕਾਸਟਾਂ ਵਾਲੇ ਆ, ਉਹ ਜਾ ਕੇ ਉਹਦਾ ਇੰਟਰਵਿਊ ਕਰਦੇ ਆ ਤੇ ਉਹ ਵਿਚਾਰਾ ਚਲੋ ਹੈਗਾ ਤਾਂ ਸ਼ਰੀਫ ਜਿਹਾ ਬੰਦਾ, ਉਹਨੂੰ ਪਤਾ ਨਹੀਂ ਬਸ ਗੁਰਮਤਿ ਬਾਰੇ ਜਾਂ ਇਤਿਹਾਸ ਬਾਰੇ। ਜਦੋਂ ਬੋਲਦੇ ਆ, ਕਹਿੰਦਾ ਉਹ ਚਮਕੀਲਾ ਜਿਵੇਂ ਕਹਿੰਦਾ, ਮੈਂ ਚੁਣ ਚੁਣ ਕੇ ਵੈਰੀ ਮਾਰਦਾ ਹਾਂ, ਤਲਵਾਰ ਮੈਂ ਕਲਗੀਧਰ ਦੀ ਹਾਂ, ਮੈਂ ਚੁਣ ਚੁਣ ਕੇ ਕਿਰਤ ਕਰਦਾ ਹਾਂ ਤੇ ਮੈਂ ਲੋਕਾਂ ਨੂੰ ਦੱਸਦਾ ਹਾਂ ਕਿ ਤੁਸੀਂ ਪੰਜਾਬ ਦੇ ਵਾਸੀ ਹੋ ਤੇ ਤੁਸੀਂ ਗੁਰੂ ਦੀ ਸਿਫਤ ਕਰਿਆ ਕਰੋ, ਬਾਣੀ ਪੜ੍ਹਿਆ ਕਰੋ। ਇੱਕ ਕੁੜੀ ਉਹਨੂੰ ਕਹਿੰਦੀ, ਤੂੰ ਬਾਣੀ ਨਿਤਨੇਮ ਕਰਦਾ ਹੁੰਦਾ? ਕਹਿੰਦਾ ਹਾਂ, ਮੂਲ ਮੰਤਰ ਮੈਂ ਉਹ ਜਾਪ ਕਰਦਾ ਹੋਤਾ। ਕਹਿੰਦਾ ਬੋਲਦਾ, ਉਹ ਵਾਇਰਲ ਹੋ ਗਿਆ। ਮੈਂ ਜਿਹੜੀ ਗੱਲ ਕਰਨੀ ਆ ਨਾ, ਮੈਨੂੰ ਇਹ ਦੁੱਖ ਨਹੀਂ ਹੈਗਾ ਵੀ ਉਹਨੂੰ ਮਸ਼ਹੂਰ ਕਿਉਂ ਕੀਤਾ। ਮਸ਼ਹੂਰ ਤਾਂ ਸੋਸ਼ਲ ਮੀਡੀਆ ਹੈਗਾ, ਜਿਹੜਾ ਵੀ ਭਾਵੇਂ ਇੱਥੇ ਗਾਲ ਕੱਢ ਦੇ ਕੋਈ, ਉਹ ਵੀ ਮਸ਼ਹੂਰ ਹੋ ਜਾਂਦਾ। ਆ ਬਥੇਰਾ ਨੰਗੇਜ, ਬਥੇਰਾ ਗੰਦ ਪਰੋਸਿਆ ਜਾ ਰਿਹਾ, ਲੋਕ ਸੁਣਦੇ ਨੇ, ਅਗਲਾ ਮਸ਼ਹੂਰ ਹੋ ਜਾਂਦਾ। ਪਰ ਮੈਂ ਜਿਹੜੇ ਪੋਡਕਾਸਟ ਕਰਦੇ ਉਹਨਾਂ ਨੂੰ ਬੇਨਤੀ ਹੈ ਵੀ ਤੁਹਾਡਾ ਮੈਸੇਜ ਕੀ ਜਾ ਰਿਹਾ। ਵੱਡੇ ਵੱਡੇ ਢਾਡੀ ਨਾਂ ਲੈਂਦੇ, ਜ਼ਿਕਰ ਕਰਦੇ ਆ ਉਹਦਾ, ਕਹਿੰਦੇ ਸ਼ੁਕਰ ਹੈ, ਅਸੀਂ welcome ਕਰਦੇ ਹਾਂ, ਸਾਡੀ ਕੌਮ ਵਿੱਚ ਕੋਈ ਆਇਆ। ਜਿਹੜੇ ਢਾਡੀ ਨੇ ਜਾਂ ਪ੍ਰਚਾਰਕ ਨੇ, ਉਹਨਾਂ ਨੂੰ ਇੱਕ ਬੇਨਤੀ ਹੈ, ਗਿਆਨੀ ਦਿੱਤ ਸਿੰਘ ਸਾਡੀ ਕੌਮ ਦੇ ਉਹ ਮਹਾਨ ਪ੍ਰਚਾਰਕ ਹੋਏ ਨੇ। ਉਹਨਾਂ ਦੇ ਨਾਂ ਤੇ ਅੱਜ ਤੱਕ ਕਿਸੇ ਨੇ ਪਿੰਡ ਦੇ ਰਾਹ ਦਾ ਨਾਂ ਵੀ ਨਹੀਂ ਰੱਖਿਆ ਹੋਇਆ। ਲਾਇਬ੍ਰੇਰੀ ਬਣਾਉਣੀ, ਕੋਈ ਕਾਲਜ ਬਣਾਉਣਾ, ਸਕੂਲ ਬਣਾਉਣਾ ਤਾਂ ਬਹੁਤ ਵੱਡੀ ਗੱਲ ਹੈ। ਤੇ ਜਿਹੜੇ ਉਹਨਾਂ ਦੇ ਸਵਾਲ ਨੇ ਨਾ ਉਹਨਾਂ ਦੇ ਜੀਵਨ ਵਿੱਚ ਗੁਰਮਤਿ ਪ੍ਰਤੀ, ਮੈਂ ਕਹਿੰਦਾ ਅੱਜ ਦਾ ਕੋਈ ਪ੍ਰਚਾਰਕ ਉਹਨਾਂ ਦੇ ਸਵਾਲਾਂ ਦਾ ਜਵਾਬ ਦੇ ਹੀ ਨਹੀਂ ਸਕਦਾ।
ਤੇ ਐਡੇ ਵੱਡੇ ਕਿਰਦਾਰ ਦੇ ਮਾਲਕ, ਗੁਰਮਤਿ ਤੋਂ ਇੰਨੇ ਜਾਣਕਾਰ। ਇਹ ਮੈਂ ਗਿਆਨੀ ਦਿੱਤ ਸਿੰਘ ਦਾ ਜ਼ਿਕਰ ਕਿਉਂ ਕੀਤਾ ਹੈ? ਕਿਉਂਕਿ ਜਿਹੜੇ ਪ੍ਰਚਾਰਕ ਨੇ ਸਾਡੇ, ਉਹ ਵੀ ਉਸ ਪ੍ਰਵਾਸੀ ਦਾ ਜਿਹੜਾ ਨੇਪਾਲ ਵਾਲਾ, ਉਹਦਾ ਜ਼ਿਕਰ ਕਰੀ ਜਾਂਦੇ ਆ, ਢਾਡੀ ਜ਼ਿਕਰ ਕਰੀ ਜਾਂਦੇ ਆ। ਕਈਆਂ ਨੇ ਪਹਿਲਾਂ ਟਰੋਲ ਕੀਤਾ, ਗੁਰੂ ਵਾਲੇ ਬਣੀਏ ਵੀਰ ਜੀ, ਗੁਰੂ ਵਾਲੇ ਬਣੀਏ, ਉਹਨਾਂ ਨੇ ਰੀਲਾਂ ਰੂਲਾਂ ਚਲਾਈਆਂ ਆਪਣੀਆਂ। ਤੇ ਇਹੀ ਪੋਡਕਾਸਟਾਂ ਵਾਲੇ, ਜੇ ਕੋਈ ਗ੍ਰੰਥੀ ਆਪਣੇ ਦੁੱਖ ਰੋਂਦਾ ਹੋਵੇ ਕੌਮ ਦੇ ਵਿੱਚ, ਕੋਈ ਢਾਡੀ, ਕੋਈ ਪ੍ਰਚਾਰਕ, ਉਹ ਜਿਹੜਾ ਗੁਰਪ੍ਰੀਤ ਹੈ ਨਾ ਬਾਈ, ਜਿਹਦੀ NGO ਚੱਲਦੀ ਹੈ ਸੁਪਨਿਆਂ ਦਾ ਘਰ, ਉਹ ਕਹਿੰਦਾ ਹੁੰਦਾ, ਉਹ ਮੰਜੇ 'ਚ ਪਏ ਹੋਏ ਬਜ਼ੁਰਗਾਂ ਨੂੰ ਜਾਂ ਮਾਤਾਵਾਂ ਨੂੰ ਲੈ ਕੇ ਗਿਆ, ਜਿਨ੍ਹਾਂ ਨੂੰ ਘਰੇ ਕੋਈ ਸਾਂਭਦਾ ਨਹੀਂ ਸੀ। ਤੇ ਜੇ ਇਹ ਹੁਣ ਪੋਡਕਾਸਟਾਂ ਵਾਲੇ ਇੱਕ ਉਸ ਪ੍ਰਵਾਸੀ ਨੂੰ ਵਾਇਰਲ ਕਰਦੇ ਨੇ, ਉਹਦੀਆਂ ਇੰਟਰਵਿਊ ਲੈਂਦੇ ਜਾ ਕੇ, ਤਾਂ ਇਹਨਾਂ ਨੂੰ ਵੀ ਇੱਕ ਬੇਨਤੀ ਹੈ ਵੀ ਕਿਸੇ ਉਸ ਬੰਦੇ ਦਾ ਜਾ ਕੇ ਤੁਸੀਂ ਦਰਦ ਸੁਣਿਆ, ਜਿਹਨੂੰ ਲੋੜ ਵੀ ਹੈ ਔਰ ਜਿਹਨੂੰ ਦੁੱਖ ਵੀ ਹੈ, ਕਿਤੇ ਉਹਦੀ ਗੱਲ ਕੀਤੀ? ਮਤਲਬ ਜਿਹੜਾ ਬੰਦਾ ਮਸ਼ਹੂਰ ਹੋ ਜੇ, ਥੋੜਾ ਜਿਹਾ ਟ੍ਰੈਂਡ ਵਿੱਚ ਆ ਜੇ, ਤੇ ਉਹਦੇ ਨਾਲ ਪੋਡਕਾਸਟ ਕਰਨਾ, ਉਹ ਜੋ ਮਰਜ਼ੀ ਜਬਲੀਆਂ ਮਾਰੀ ਜਾਵੇ, ਕੋਈ ਮਤਲਬ ਨਹੀਂ, ਜੋ ਮਰਜ਼ੀ ਕਰੀ ਜਾਵੇ। ਮੈਂ ਇੱਥੇ ਇੱਕ ਹੋਰ ਬੇਨਤੀ ਕਰਨੀ ਹੈ, ਬੰਗਲਾਦੇਸ਼ ਤੋਂ ਤੇ ਨੇਪਾਲ ਤੋਂ ਪੰਜਾਬ ਦੇ ਵਿੱਚ ਇੰਨਾ ਘੁਸਪੈਠ ਹੋ ਚੁੱਕਾ ਹੈ, ਇਹ ਬੰਦੇ ਘਰਾਂ ਦੇ ਵਿੱਚ ਲੁੱਟ ਖਸੁੱਟ ਕਰਕੇ, ਕਤਲ ਕਰਕੇ ਵੀ ਇੱਥੋਂ ਭੱਜੇ ਹੋਏ ਆ। ਤੇ ਦੂਜੇ ਪਾਸੇ ਕਹਿਣਗੇ ਜੀ ਜਿਹੜੇ ਪ੍ਰਵਾਸੀ ਮਜ਼ਦੂਰ ਭਈਏ ਨੇ ਉਹਨਾਂ ਨੂੰ ਭਜਾ ਦਿਓ ਪੰਜਾਬ ਦੇ ਵਿੱਚੋਂ, ਉਹ ਕਿਉਂ ਇੱਥੇ ਰਹਿੰਦੇ ਆ? ਤੁਸੀਂ ਗੱਲ ਮੇਰੀ ਅੱਜ ਆ ਵੀਡੀਓ ਡਾਊਨਲੋਡ ਕਰਕੇ ਰੱਖ ਲਿਓ। ਜਿਹੜੇ ਬੰਦੇ ਨੂੰ ਤੁਸੀਂ ਪੋਡਕਾਸਟ ਕਰਕੇ ਮਸ਼ਹੂਰ ਕਰੀ ਜਾਂਦੇ ਹੋ ਨਾ, ਉਭਾਰੀ ਜਾਂਦੇ ਹੋ, ਇੱਕ ਕੌਮ ਦਾ ਬਹੁਤ ਵੱਡਾ ਪ੍ਰਚਾਰਕ ਹੀਰੋ ਬਣਾ ਕੇ ਪੇਸ਼ ਕਰੀ ਜਾਂਦੇ ਹੋ, ਉਹਦਾ ਇੱਕ ਨਾ ਮੈਂ ਛੋਟਾ ਜਿਹਾ ਕਲਿੱਪ ਸੁਣਿਆ, ਉਹ ਕਹਿੰਦਾ ਜੇ ਮੈਨੂੰ ਕੋਈ 10 ਲੱਖ ਰੁਪਇਆ ਦੇਵੇ ਕਿ ਦਾੜ੍ਹੀ ਵਾਲ ਕਟਾ ਦੇ, ਮੈਂ ਤਾਂ ਨਹੀਂ ਕਟਾਉਂਦਾ। ਮਤਲਬ ਜੇ ਕੋਈ ਦੇਵੇ, ਜਦੋਂ ਕਿਸੇ ਨੇ ਦੇਤਾ, ਉਹ ਐ ਨਹੀਂ ਪਤਾ ਪੰਜਾਬ ਛੱਡ ਕੇ ਭੱਜ। ਜਾਣੀ ਕਿ ਅਸੀਂ ਜਿਹੜੀ ਗੱਲ ਮੂਹਰੇ ਆਉਣੀ ਆ ਨਾ, ਜਿਹੜੀ ਕਿ ਸਾਡੀ ਜਿਹੜੀ ਸੋਚ ਹੈ ਲੰਬੀ ਚੌੜੀ ਨਹੀਂ, ਸਾਡੀ ਅਕਲ ਗਿੱਟਿਆਂ ਵਿੱਚ ਹੀ ਪਈ ਹੈ।
ਇੱਥੇ ਪ੍ਰਵਾਸੀ ਮਜ਼ਦੂਰ ਗੁਰਦੁਆਰੇ ਵਿੱਚ ਗ੍ਰੰਥੀ ਵੀ ਹੈਗੇ ਆ, ਰਾਗੀ ਵੀ ਹੈਗੇ ਆ, ਉਹ ਇਹਦੇ ਨਾਲੋਂ ਘੱਟ ਨੇ? ਮੈਂ ਕਹਿੰਦਾ ਜੇ ਤੁਸੀਂ ਕਿਸੇ ਦੀ ਹੈਲਪ ਕਰਨੀ ਹੈ ਕਰ ਦਿਓ। ਜਦੋਂ ਤੁਸੀਂ ਅੰਨ੍ਹੀ ਸ਼ਰਧਾ ਦੀ ਗੱਲ ਕਰਦੇ ਹੋ ਨਾ, ਜਾਂ ਅੰਧ ਭਗਤਾਂ ਦੀ ਗੱਲ ਕਰਦੇ ਹੋ, ਉਦੋਂ ਆਹ ਗਿਣਤੀ ਜਿਹੜੇ ਪੌਡਕਾਸਟ ਕਰਦੇ ਨੇ ਇਹ ਵਿੱਚ ਆਉਣਗੇ। ਕਿਉਂ? ਕਿਉਂਕਿ ਉਹਨੇ ਦਾੜ੍ਹੀ ਕੇਸ ਰੱਖੇ ਨੇ, ਉਹਨਾਂ ਦੀ ਮਜਬੂਰੀ ਹੈ। ਉਹਨੇ ਵੀਡੀਓ ਵਾਇਰਲ ਕਰਤੀ, ਗੁਰੂ ਵਾਲੇ ਬਣੀਏ ਵੀਰ ਜੀ, ਦਾੜ੍ਹੀ ਵਾਲ ਰੱਖੀਏ ਵੀਰ ਜੀ, ਮੈਂ ਤੁਹਾਨੂੰ ਇੰਨੀ ਗੱਲ ਚਾਹੀਦੀ ਸੀ। ਅੱਛਾ, ਜਿਹੜੇ ਬੰਦੇ ਅੱਖਾਂ ਹੁੰਦਿਆਂ ਹੋਇਆਂ ਅੰਨ੍ਹੇ ਨੇ, ਜੇ ਉਹਨਾਂ ਨੂੰ ਪ੍ਰੂਫ ਕਰਨਾ ਹੋਵੇ ਕਿੱਦਾਂ ਕਰੋਗੇ? ਇੱਕ ਰਾਜਾ ਤੇ ਇੱਕ ਉਹਦਾ ਵਜ਼ੀਰ, ਉਹ ਆਪਸ ਵਿੱਚ ਬਹੁਤ ਨੇੜਤਾ ਰੱਖਦੇ ਸੀ, ਹੱਸ ਖੇਡ ਰਹੇ ਨੇ, ਪਾਰਕ ਵਿੱਚ ਬੈਠੇ ਆ। ਵਜ਼ੀਰ ਰਾਜੇ ਨੂੰ ਕਹਿੰਦਾ, ਕਹਿੰਦਾ ਰਾਜਾ ਜੀ, ਜਿਹੜੇ ਲੋਕ ਨੇ ਨਾ, ਇਹ ਕਹਿੰਦਾ ਅੰਨ੍ਹੇ ਨੇ, ਇਹਨਾਂ ਨੂੰ ਅਕਲ ਤੋਂ ਕੰਮ ਨਹੀਂ ਲੈਣਾ ਆਉਂਦਾ। ਰਾਜਾ ਕਹਿੰਦਾ ਕਿੱਦਾਂ? ਉਹ ਬਾਹਰ ਬਹਿ ਗਏ ਰਸਤੇ ਵਿੱਚ, ਜਾਣੀ ਕਿ ਦਰਵਾਜ਼ੇ ਤੇ, ਤੇ ਜਿਹੜੀ ਸਣ ਕੱਢਦੇ ਹੁੰਦੇ ਸੀ ਪਹਿਲਾਂ, ਉਹਦੀ ਪੂਲੀ ਰੱਖ ਲਈ। ਰਾਜਾ ਵੀ ਕਾਨੀ ਤੋੜ ਕੇ ਸਣ ਕੱਢੀ ਜਾਂਦਾ ਹੈ, ਵਜ਼ੀਰ ਵੀ ਕੱਢੀ ਜਾਂਦਾ ਹੈ। ਇੱਕ ਆਇਆ, ਕਹਿੰਦਾ ਕੀ ਕਰਦੇ ਹੋ? ਨਾਲੇ ਉਹਨੇ ਦੇਖ ਲਿਆ ਵੀ ਸਣ ਕੱਢੀ ਜਾਂਦੇ ਨੇ। ਵਜ਼ੀਰ ਕਹਿੰਦਾ ਲਿਖੋ, ਕਹਿੰਦਾ ਇੱਕ ਅੰਨ੍ਹਾ ਆ ਗਿਆ। ਰਾਜੇ ਨੇ ਲਿਖਤਾ। ਇੱਕ ਫੇਰ ਆ ਗਿਆ, ਕਹਿੰਦਾ ਕੀ ਕਰਦੇ ਹੋ? ਕਹਿੰਦਾ ਲਿਖ, ਦੂਜਾ ਅੰਨ੍ਹਾ ਆ ਗਿਆ। ਚਾਰ ਪੰਜ ਆ ਗਏ। ਉਹ ਵਜ਼ੀਰ ਕਹਿੰਦਾ ਤੁਸੀਂ ਇਹ ਦੱਸੋ ਵੀ ਇਹਨਾਂ ਨੂੰ ਪਤਾ ਨਹੀਂ ਵੀ ਅਸੀਂ ਸਣ ਕੱਢੀ ਜਾਂਦੇ ਹਾਂ? ਕਹਿੰਦਾ ਨੇ ਫੇਰ ਵੀ ਪੁੱਛਣਾ ਹੀ ਪੁੱਛਣਾ, ਇਹ ਅੰਨ੍ਹੇ ਨੇ ਕਹਿੰਦਾ। ਤੇ ਇਹਨਾਂ ਨੂੰ ਹੀ ਅੰਧ ਭਗਤ ਤੇ ਅੰਨ੍ਹੀ ਸ਼ਰਧਾ ਵਾਲੇ ਕਿਹਾ ਜਾਂਦਾ ਹੈ। ਉਹਦੇ ਵਿੱਚ ਹੋਰ ਕੁਝ ਨਹੀਂ। ਜਦੋਂ ਕਹਿੰਦਾ ਮੈਂ ਚੁਣ ਚੁਣ ਕੇ ਕਿਰਤ ਕਰਦਾ ਹਾਂ, ਇਹ ਕਹਿੰਦਾ ਜਦੋਂ ਸਤਿਗੁਰੂ ਮੈਨੂੰ, ਗੁਰੂ ਕਲਗੀਧਰ ਪਾਤਸ਼ਾਹ ਮੈਨੂੰ ਚਲਾਉਂਦੇ ਨੇ, ਬਸ ਆਹ ਦੋ ਤਿੰਨ ਗੱਲਾਂ ਨੂੰ ਚੇਤੇ ਕਰ ਲਈਏ ਤੇ ਸਾਡੇ ਪੌਡਕਾਸਟਾਂ ਵਾਲੇ ਨ੍ਹੇਰੀ ਠਾਈ ਬੈਠੇ ਆ। ਤੇ ਜਦੋਂ ਕੁਛ ਉਹ ਕਰਕੇ ਭੱਜ ਗਿਆ, ਫਿਰ ਜੁੱਤੀਆਂ ਸਭ ਤੋਂ ਪਹਿਲਾਂ ਨਾ ਪੌਡਕਾਸਟ ਵਾਲਿਆਂ ਦੇ ਪੈਣ ਜਿਹੜੇ ਕਰਦੇ ਆ। ਮੈਂ ਕਹਿੰਦਾ ਠੀਕ ਹੈ, ਜੇ ਕੋਈ ਬੰਦਾ ਵਾਇਰਲ ਹੁੰਦਾ ਹੈ, ਆ ਜਿਹੜਾ ਸੋਨੂ ਸੀਤੋ ਵਾਲਾ, ਉਹ ਤੁਸੀਂ ਦੇਖਿਆ ਨਹੀਂ? ਉਹ ਵਿਚਾਰਾ ਉਦਾਂ ਪੈਰਾਂ ਤੋਂ ਵੀ ਹੈਂਡੀਕੈਪ ਹੈ, ਜ਼ਬਾਨ ਤੋਂ ਵੀ, ਦਿਮਾਗੀ ਤੌਰ ਤੇ ਵੀ। ਉਹਨੂੰ ਵੱਡੀਆਂ ਵੱਡੀਆਂ ਸਟੇਜਾਂ ਤੇ ਲੈ ਕੇ ਗਏ।
ਕਿਸੇ ਨੇ ਘਰ ਪਾਉਣ ਦਾ ਲਾਰਾ ਲਾਤਾ, ਥੋੜ੍ਹੀ ਬਹੁਤੀ ਛੱਤ ਵਗੈਰਾ ਪੈ ਗਈ, ਫਿਰ ਉਹਨੇ ਵੀਡੀਓ ਪਾਈ, ਕਹਿੰਦਾ ਆਹ ਦੇਖੋ ਭਾਜੀ, ਮੇਰੀ ਆਹ ਵਾਸ਼ਰੂਮ ਵਿੱਚ ਛੱਡ ਕੇ ਫਰਸ਼ ਨਹੀਂ ਬਣਾ ਕੇ ਗਏ। ਕਿਹਾ ਸੀ ਨਾ ਉਹਨੇ। ਅੱਛਾ, ਉਹਨੂੰ ਲੈ ਕੇ ਕਿੱਦਾਂ ਗਏ? ਬਾਉਂਸਰਾਂ ਦੇ ਨਾਲ ਸਟੇਜ ਤੇ ਲੈ ਕੇ ਗਏ, ਜਿਵੇਂ ਕੋਈ ਬਹੁਤ ਵੱਡਾ ਸਿੰਗਰ ਹੁੰਦਾ। ਤੇ ਉਹਦੇ ਕੋਲ ਉਦਾਂ ਹੀ ਜਿਵੇਂ ਉਹ ਕਲਾਕਾਰ ਮੱਥਾ ਟੇਕਦੇ ਨੇ, ਸ਼ੁਰੂਆਤ ਕਰਾਈ, ਫਿਰ ਉਹ ਕੀਬੋਰਡ ਵਾਲੇ ਕੋਲ ਜਾ ਕੇ ਨਾ ਸੁਰ ਦੱਸਦਾ, ਜਿਵੇਂ ਸਿੰਗਰ ਜਾ ਕੇ ਦੱਸਦੇ ਨੇ ਪਹਿਲਾ ਕਾਲਾ, ਦੂਜਾ ਕਾਲਾ, ਤੀਜਾ ਕੱਚਾ ਪੱਕਾ, ਜਾ ਕੇ ਦੱਸਦਾ, ਇਦਾਂ ਜਾ ਕੇ ਉਹ ਵੀ ਸੁਰ ਦੱਸਦਾ ਹੱਥ ਲਾ ਕੇ ਵੀ ਇੱਥੇ ਆਹ ਸੁਰ ਵਜਾ, ਇੱਥੇ ਮੈਂ ਗਾਉਣਾ। ਇਹ ਕਿਹਨੇ ਕਰਾਇਆ? ਹੁਣ ਜਿਹੜੇ ਇਹ ਬੰਦੇ ਇਦਾਂ ਦੀਆਂ ਕਰਤੂਤਾਂ ਕਰਾਉਣ, ਕੀ ਉਹਨਾਂ ਨੂੰ ਪਤਾ ਨਹੀਂ? ਉਹਨੂੰ ਮਤਲਬ ਸੀਗਾ ਵੀ ਇਹ ਬੰਦਾ ਮਸ਼ਹੂਰ ਹੈ ਤੇ ਬਸ ਜਿੰਨੇ ਵਿਊ ਮਿਲਦੇ ਲੈ ਲਓ। ਇਦਾਂ ਹੀ ਜਿਹੜਾ ਉਹ ਮੁੱਖ ਮੰਤਰੀ ਸੀ, ਉਹਦਾ ਪੇਜ ਵੱਡਾ ਸੀ, ਫੋਲੋਅਰ ਜ਼ਿਆਦਾ ਸੀ, ਉਹਨੂੰ ਲੈ ਗਏ। ਹੁਣ ਮਿਰਗੀ ਦੇ ਦੌਰੇ ਪੈਂਦੇ ਆ। ਉਹਦੇ ਕੋਲੋਂ ਸੋਨੀ ਮਾਨ ਪ੍ਰਤੀ ਇਹੋ ਜਿਹੀ ਸ਼ਬਦਾਵਲੀ ਇਹਨਾਂ ਲੋਕਾਂ ਨੇ ਕਢਾਤੀ, ਤੁਸੀਂ ਸਭ ਨੇ ਸੁਣੀ ਹੋਣੀ ਹੈ। ਜਾਣੀ ਕਿ ਇਹ ਜਿਹੜੇ ਚੈਨਲਾਂ ਵਾਲੇ ਨੇ, ਪੌਡਕਾਸਟਾਂ ਵਾਲੇ ਨੇ, ਇਹਨਾਂ ਨੂੰ ਕੋਈ ਮਤਲਬ ਨਹੀਂ ਵੀ ਸਮਾਜ ਨੂੰ ਸਾਡੀ ਸੇਧ ਕੀ ਹੈ, ਸਮਾਜ ਨੂੰ ਮੈਸੇਜ ਕੀ ਜਾਣਾ ਹੈ, ਇਹਨਾਂ ਨੂੰ ਆਪਣੇ ਤੱਕ ਮਤਲਬ ਹੈ। ਹੁਣ ਜਿਹੜਾ ਉਹ ਮੈਨ ਸੰਧੂ ਹੈ ਮੁੰਡਾ, ਜਿਹੜੇ ਮੈਂ ਉਹ ਸ਼ਬਦ ਨਹੀਂ ਵਰਤਣੇ, ਜਿਹੜੇ ਜੈਂਡਰ ਚੇਂਜ ਕਰੀ ਫਿਰਦੇ ਨੇ, ਇਹਨਾਂ ਦੀ ਪੰਜਾਬ ਨੂੰ, ਸਮਾਜ ਨੂੰ ਦੇਣ ਕੀ ਹੈ, ਮੈਸੇਜ ਕੀ ਹੈ? ਹੁਣ ਪੌਡਕਾਸਟਾਂ ਵਾਲੇ ਸਵਾਲ ਕਰਦੇ ਨੇ ਇਹ, ਉਹਦੇ ਵਿਆਹ ਦੀ ਗੱਲ ਕਰ ਲਈ, ਕਦੋਂ ਕਰਾਉਣਾ ਹੈ, ਰਿਲੇਸ਼ਨ ਕੀ ਹੋਣਗੇ, ਜਾਣੀ ਕਿ ਤੁਸੀਂ ਕੀ ਪਰੋਸ ਕੇ ਦੇਣਾ ਚਾਹੁੰਦੇ ਹੋ ਪੰਜਾਬ ਦੇ ਲੋਕਾਂ ਨੂੰ, ਮੈਸੇਜ ਕੀ ਦੇਣਾ ਚਾਹੁੰਦੇ ਹੋ? ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਬਹੁਤ ਵਿਸ਼ੇ ਨੇ ਪੰਜਾਬ ਦੇ ਵਿੱਚ, ਨਸ਼ਿਆਂ ਦਾ ਛੇਵਾਂ ਦਰਿਆ ਵਗਦਾ ਹੈ, ਪੰਜਾਬ ਦੇ ਲੀਡਰ ਕਰਪਟ ਹੋਏ ਪਏ ਨੇ, ਲੁੱਟ ਕੇ ਖਾ ਗਏ ਪੰਜਾਬ ਨੂੰ, ਧਰਮ ਦੇ ਨਾਂ ਤੇ ਸ਼੍ਰੋਮਣੀ ਕਮੇਟੀ ਸਾਡੀ ਗੁਲਾਮ ਹੋਈ ਪਈ ਹੈ। ਇੱਥੇ ਵੱਡੇ ਵੱਡੇ ਜਿਹੜੇ ਅਫਸਰ ਨੇ, ਉਹਨਾਂ ਨੇ ਬੇੜਾ ਗਰਕ ਕਰਤਾ, ਕਰੋੜਾਂ ਰੁਪਈਆ ਲੋਕ ਨਸ਼ੇ ਵੇਚ ਕੇ ਬਣਾਈ ਜਾਂਦੇ ਨੇ, ਉਦੋਂ ਤੁਹਾਡੀ ਜ਼ੁਬਾਨ ਨਹੀਂ ਖੁੱਲਦੀ, ਤੁਹਾਡੇ ਕੋਲ ਇਹੀ ਮੁੱਦੇ ਰਹਿ ਗਏ। ਸ਼ਰਮ ਕਰੋ ਮਾੜੀ ਮੋਟੀ ਯਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।